ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਾਡੀ ਪਾਰਟੀ ਵੱਲੋਂ ਮੀਟਿੰਗ ਰੱਖੀ ਗਈ ਹੈ। ਪਹਿਲਾਂ ਸ਼ਹਿਰ ਦੇ ਵਿੱਚ ਸ਼ਹਿਰੀ ਜਥੇ ਵੱਲੋਂ ਮੀਟਿੰਗ ਸੀ ਤੇ ਹੁਣ ਦਿਹਾਤੀ ਦੀ ਮੀਟਿੰਗ ਹੈ। ਸਰਦਾਰ ਦਲਜਿੰਦਰ ਸਿੰਘ ਜਿਹੜੇ ਸਾਡੇ ਦਿਹਾਤੀ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਇਹ ਮੀਟਿੰਗ ਜਿਹੜੀ ਆਰਗੇਨਾਈਜ਼ ਕੀਤੀ ਗਈ ਹੈ ਜੰਡਿਆਲੇ ਗੁਰੂ ਦੇ ਵਿੱਚ, ਤੇ ਕਾਫੀ ਵਰਕਰ ਔਰ ਸਾਡੀ ਪਾਰਟੀ ਦੇ ਜਿਹੜੇ ਹਿਤੈਸ਼ੀ ਹਮਾਇਤੀ ਹੈ, ਉਹ ਇਸ ਮੀਟਿੰਗ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਔਰ ਉਹਨਾਂ ਨੂੰ ਅਸੀਂ ਪ੍ਰੇਰਨਾ ਤੇ ਉਤਸ਼ਾਹਤ ਕੀਤਾ ਹੈ ਕਿ ਆਪਾਂ ਪੰਥ ਦੀਆਂ ਸੰਸਥਾਵਾਂ ਤੇ ਪੰਜਾਬ ਦੇ ਜਿਹੜੇ ਸਾਡੇ ਸਰੋਤ ਹੈ, ਸੋਰਸਸ ਹੈ, ਉਹਨਾਂ ਨੂੰ ਅਸੀਂ ਜਿਹੜਾ ਬਚਾਉਣਾ ਹੈ, ਪੰਜਾਬ ਦੇ ਹਿੱਤ ਲਈ ਅਸੀਂ ਵਰਤਣ ਦੇ ਲਈ ਜਿਹੜਾ ਹੈ ਉਹ ਤਿਆਰ ਹੋਣਾ ਹੈ ਔਰ ਉਹਦੇ ਲਈ ਜਿਹੜਾ ਕਾਫਲਾ ਬੰਨ੍ਹ ਕੇ ਤੁਰਨਾ ਹੈ। ਤੇ ਇਹੋ ਚੀਜ਼ਾਂ ਜਿਹੜੀਆਂ ਅਸੀਂ ਆਪਣੇ ਵਰਕਰਾਂ ਨੂੰ ਸਮਝਾਈਆਂ ਤੇ ਦੱਸੀਆਂ ਨੇ ਜੀ।
ਸ਼੍ਰੋਮਣੀ ਅਕਾਲੀ ਦਲ ਦਾ ਜੋ ਗ੍ਰਾਫ ਆ, ਜਿਹੜਾ ਪਹਿਲਾਂ ਦੀ ਤਰ੍ਹਾਂ ਸੀਗਾ, ਉਹ ਕੀ ਗੱਲ ਡਾਊਨਫਾਲ 'ਚ ਗਿਆ?
ਜਦੋਂ ਪੰਥ ਪ੍ਰਸਤੀ, ਕੌਮ ਪ੍ਰਸਤੀ, ਸਟੇਟ ਪ੍ਰਸਤੀ ਦੀ ਜਗ੍ਹਾ ਦੇ ਉੱਤੇ ਨਿਜਗਰਜੀ ਭਾਰੂ ਹੋ ਜੇ ਤੇ ਉਦੋਂ ਫਿਰ ਪਾਰਟੀਆਂ ਹਮੇਸ਼ਾ ਨਿਘਾਰ ਵੱਲ ਜਾਂਦੀਆਂ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਨਿਜਗਰਜੀ ਜਿਹੜੀ ਹੈ, ਖੁਦਗਰਜ਼ੀ ਜਿਹੜੀ ਹੈ, ਉਹ ਬਹੁਤ ਹਾਵੀ ਹੋ ਚੁੱਕੀ ਸੀ। ਇਹੋ ਕਾਰਨ ਸੀ ਕਿ ਸ਼੍ਰੋਮਣੀ ਜਿਹੜਾ ਅਕਾਲੀ ਦਲ ਸੀਗਾ, ਉਹ ਆਪਣੀ ਪਰਫਾਰਮੈਂਸ ਜਿਹੜੀ ਹੈ ਉਹ ਬਹੁਤ ਜ਼ਿਆਦਾ ਡਾਊਨ ਕਰ ਗਿਆ ਸੀ। ਇਹਨਾਂ ਨੇ ਧਰਮ, ਪੰਥ ਤੇ ਪੰਥਕ ਸਿਧਾਂਤਾਂ ਨੂੰ ਤਲਾਂਜਲੀ ਦੇ ਦਿੱਤੀ ਤੇ ਲੋਕਾਂ ਨੇ ਫਿਰ ਜਿਹੜਾ ਸੀ ਇਹਨਾਂ ਨੂੰ ਤਲਾਂਜਲੀ ਦੇ ਦਿੱਤੀ। ਤੇ ਅਸੀਂ ਜਿਹੜਾ ਹੈਗਾ ਹੁਣ ਦੁਬਾਰਾ ਤੋਂ ਫਿਰ ਜਿਹੜਾ ਹੈ ਅਕਾਲ ਤਖਤ ਸਾਹਿਬ ਤੋਂ ਅਸੀਸ ਲੈ ਕੇ ਅਸੀਂ ਤੁਰੇ ਹਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ, ਕਿ ਅਸੀਂ ਜਿਹੜਾ ਹੈ ਪੰਜਾਬ ਤੇ ਪੰਥ ਦੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਆਪਣਾ ਜਿਹੜਾ ਕਾਰਜ ਕਰਦੇ ਰਹੀਏ ਜੀ।
2027 ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਫਿਰ ਸੁਰਜੀਤ ਹੋ ਸਕੇਗਾ ਪਾਰਟੀ?
ਸਾਡਾ ਯਤਨ ਇਹੀ ਹੈ ਕਿ 2027 ਦੇ ਵਿੱਚ ਅਸੀਂ ਜਿਹੜਾ ਹੈ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਔਰ ਪੰਥਕ ਸੰਸਥਾਵਾਂ ਦੀ ਜਿਹੜੀ ਹੈ ਮਜ਼ਬੂਤੀ ਲਈ ਅੱਗੇ ਆਈਏ ਜੀ ਔਰ ਆਵਾਂਗੇ ਜੀ।
ਜੋ ਹਾਲਾਤ ਆ ਸ਼੍ਰੋਮਣੀ ਅਕਾਲੀ ਦਲ ਦੇ, ਇਸ ਹਾਲਾਤਾਂ ਨੂੰ ਵਿੱਚ ਕਿਹਦੀ ਜ਼ਿੰਮੇਵਾਰੀ ਹੈ ਜਿਹਨੇ ਇਸ ਉਹ ਜਿਹੇ ਹਾਲਾਤ ਬਣਾ?
ਇਹ ਇੱਕ ਪਰਿਵਾਰ ਦੀ ਹੋਈ ਜਿਹੜੀ ਹੈ ਮੇਨ ਇਹਦੇ ਵਿੱਚ ਗਲਤੀ ਹੈ। ਉਹਨਾਂ ਨੇ ਆਪਣੇ ਕਬਜ਼ੇ ਨੂੰ ਜਿਹੜਾ ਕਾਇਮ ਰੱਖਣ ਦੇ ਲਈ ਹੀ ਜਿਹੜਾ ਐਸੇ ਲੋਕ ਜਿਹੜੇ ਆ ਉਹ ਸ਼ਾਮਲ ਕਰ ਲਏ ਜਿਹੜੇ ਉਹਨਾਂ ਦੇ ਵਫਾਦਾਰ ਤਾਂ ਸੀ, ਲੇਕਿਨ ਉਹ ਪੂਰੀ ਤਰ੍ਹਾਂ ਨਾ ਤਾਂ ਪੰਥਕ ਸੀ, ਨਾ ਪੰਥਕ ਜਜ਼ਬਾ ਰੱਖਣ ਵਾਲੇ ਸੀ, ਨਾ ਉਹਨਾਂ 'ਚ ਸਟੇਟ ਪ੍ਰਸਤੀ ਸੀ, ਨਾ ਉਹਨਾਂ ਦੇ ਵਿੱਚ ਕੋਈ ਨੈਤਿਕਤਾ ਸੀ। ਸਿਰਫ ਬਿਜ਼ਨਸਮੈਨ, ਵਪਾਰੀ, ਰੇਤਾ, ਨਸ਼ੇ, ਇੱਦਾਂ ਦੀਆਂ ਚੀਜ਼ਾਂ ਸੀਗੀਆਂ ਜਿਹਦੇ ਕਾਰਨ ਜਿਹੜਾ ਹੈ ਪਾਰਟੀ ਇਸ ਦਿਸ਼ਾ 'ਚ ਪਹੁੰਚੀ ਜੀ।
ਅੱਜ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਆ ਵੀ ਧਮਕੀ ਆਈ ਆ ਵੀ ਜਾਨੋਂ ਮਾਰਨ ਦੀ, ਇਸ ਚੀਜ਼ ਨੂੰ ਕਿਸ ਤਰ੍ਹਾਂ?
ਜਾਨੋਂ ਮਾਰਨ ਦੀਆਂ ਧਮਕੀਆਂ ਤਾਂ ਕਿਸੇ ਨੂੰ ਵੀ ਦੇਣੀਆਂ ਜਿਹੜੀਆਂ ਬਿਲਕੁਲ ਸ਼ੋਭਨੀਕ ਨਹੀਂ ਹੈ। ਪੰਜਾਬ ਦੀ ਧਰਤੀ ਦੇ ਉੱਤੇ ਇਹ ਜਿਹੜਾ ਧਮਕੀਆਂ ਦੇਣ ਵਾਲਾ ਜਿਹੜਾ ਟ੍ਰੈਂਡ ਹੈ, ਇਹ ਬੜਾ ਖਤਰਨਾਕ ਹੈਗਾ ਔਰ ਸਰਕਾਰਾਂ ਨੂੰ ਇਹਦੇ ਤੇ ਕਾਬੂ ਪਾਉਣਾ ਚਾਹੀਦਾ ਜੀ।
ਸਾਰੇ ਤੁਸੀਂ ਜਿੰਨੇ ਵੀ ਹੈਗੇ ਆ, ਸਾਰੇ ਕਹਿ ਰਹੇ ਵੀ ਸੁਖਬੀਰ ਸਿੰਘ ਬਾਦਲ ਜੇ ਅਸਤੀਫਾ ਦੇਵੇ ਤੇ ਫਿਰ ਮਤਲਬ ਪਾਰਟੀ ਪੂਰੀ ਮੁੜ ਉਸੇ ਹੋਂਦ 'ਚ ਆ ਸਕਦੀ ਹੈ?
ਮੈਨੂੰ ਲੱਗਦਾ ਕਿ ਸੂਰਜ ਪੱਛਮ ਤੋਂ ਚੜ੍ਹ ਸਕਦਾ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਕੁਰਸੀ ਛੱਡੇ ਲਈ ਬਿਲਕੁਲ ਤਿਆਰ ਨਹੀਂ ਹੈ ਜੀ।
ਤੇ ਫਿਰ ਇਸ ਹਿਸਾਬ ਨਾਲ ਫਿਰ 2027 ਦਾ ਆਪਣਾ ਟਾਰਗੇਟ ਕੀ ਰਹੇਗਾ, ਕਿਸ ਤਰ੍ਹਾਂ?
ਅਸੀਂ ਕਾਫਲਾ ਬੰਨ੍ਹ ਕੇ ਤੁਰੇ ਹਾਂ ਜੀ। ਇਹ ਜ਼ਰੂਰੀ ਤਾਂ ਨਹੀਂ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੀ ਜਿਹੜਾ ਹੈ 2027 ਚ ਕਾਮਯਾਬ ਹੋਣਾ ਹੈ। ਅਸੀਂ ਵੱਖਰਾ ਕਾਫਲਾ ਬੰਨ੍ਹ ਕੇ ਤੁਰੇ ਹਾਂ ਔਰ ਕਾਮਯਾਬ ਹੋਵਾਂਗੇ।
ਲੰਮੇ ਸਮੇਂ ਤੋਂ SGPC ਦੀ ਇਲੈਕਸ਼ਨ ਕਿਉਂ ਨਹੀਂ ਹੋਈ?
ਉਹਦਾ ਕਾਰਨ ਹੈ ਕਿ ਸੈਂਟਰ ਗਵਰਨਮੈਂਟ ਮੈਨੂੰ ਲੱਗਦਾ ਸਥਾਪਿਤ ਜਿਹੜੀ ਧਿਰ ਹੈ ਇਹਦੇ ਨਾਲ ਕੋਈ ਸਾਂਠ-ਗਾਂਠ ਰੱਖਦੀ ਹੋਣੀ ਹੈ ਜੀ, ਕਿਉਂਕਿ ਇਲੈਕਸ਼ਨ ਨਾ ਹੋਣ ਦਾ ਸਭ ਤੋਂ ਵੱਡਾ ਫਾਇਦਾ ਤਾਂ ਜਿਹੜੀ ਅੱਜ ਰੂਲ ਕਰ ਰਹੀ ਹੈ SGPC ਦੇ ਉੱਤੇ ਉਹੀ ਧੜਾ ਹੈ ਜੀ। ਤੇ ਉਹ ਹੱਥ ਕੰਡੇ ਵਰਤ ਰਹੇ ਆ ਕਿ ਕਿਸੇ ਢੰਗ ਨਾਲ ਇਲੈਕਸ਼ਨ ਨਾ ਹੋਵੇ ਔਰ ਸਾਡਾ ਕਬਜ਼ਾ ਰਵੇ ਤੇ ਅਸੀਂ ਮਨਮਾਨੀਆਂ ਕਰਦੇ ਰਹੀਏ ਔਰ ਪੰਥ ਦੀਆਂ ਸੰਸਥਾਵਾਂ ਦਾ ਬੇੜਾ ਗਰਕ ਕਰਦੇ ਰਹੀਏ ਜੀ।
ਤੁਹਾਡੇ ਤੇ ਵੀ ਬੜਾ ਦੋਸ਼ ਲੱਗਦਾ, ਬੀਜੇਪੀ ਨਾਲ ਹੱਥ ਮਿਲਾਏ ਹੋਏ ਆ।
ਬੀਜੇਪੀ ਨਾਲ ਹੱਥ ਮਿਲਾਉਣਾ, ਬੀਜੇਪੀ ਨਾਲ ਲੀਡਰਾਂ ਨਾਲ ਬੈਠਣਾ, ਕਿਸੇ ਸਮਾਜਿਕ ਫੰਕਸ਼ਨਾਂ 'ਚ ਇਕੱਠੇ ਹੋਣਾ, ਇਹ ਕੋਈ ਸਬੂਤ ਥੋੜ੍ਹੀ ਹੁੰਦਾ ਹੈ ਕਿ ਤੁਸੀਂ ਉਹਨਾਂ ਨਾਲ ਸਿਧਾਂਤਕ ਸਾਂਝ ਵੀ ਰੱਖਦੇ ਹੋ।
ਇੱਕ ਖੱਟੜ ਸਾਹਿਬ ਨਾਲ ਤੁਹਾਡੀ ਵੀਡੀਓ ਬੜੀ ਵਾਇਰਲ ਹੁੰਦੀ ਹਾਸੇ ਮਜ਼ਾਕ ਵਾਲੀ, ਉਹਦੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ।
ਉਹ ਹਰਿਆਣੇ ਦੇ ਮੁੱਖ ਮੰਤਰੀ ਨਾਲ, ਹਾਂ, ਤੇ ਉਹ ਚਰਚਾ ਦਾ ਵਿਸ਼ਾ ਮੈਂ ਬਣਾਈ ਹੈ, ਕੋਈ ਜੈਨੂਅਨ ਹੈ, ਕੋਈ ਬੰਦੇ ਮਿਲਦੇ ਆ, ਕੋਈ ਸਮਾਜਿਕ ਫੰਕਸ਼ਨ 'ਚ ਮਿਲਦੇ ਆ, ਕੋਈ ਗੱਲਾਂ ਹੁੰਦੀਆਂ, ਕੋਈ ਗੰਭੀਰਤਾ ਦੀਆਂ ਗੱਲਾਂ ਵੀ ਹੁੰਦੀਆਂ, ਕੁਝ ਹਾਸੇ ਠੱਠੇ ਦੀਆਂ ਵੀ ਹੁੰਦੀਆਂ ਜੀ।
2027 ਵਿੱਚ ਕਹਿੰਦੇ ਵੀ ਜੇ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋ ਜਾਣ ਤੇ ਸਰਕਾਰ ਫਿਰ ਬਣ ਸਕਦੀ ਹੈ ਪੰਜਾਬ 'ਚ।
ਨਹੀਂ, ਇਹ ਧਾਰਨਾ ਜਿਹੜੀ ਹੈ ਇਹ ਪਾਲੀ ਬੈਠੇ ਆ ਸ਼੍ਰੋਮਣੀ ਭਗੌੜੇ ਦਲ ਦੇ ਆਗੂ, ਐਸਾ ਇਦਾਂ ਦੀ ਕੋਈ ਗੱਲ ਨਹੀਂ।
ਪੰਜਾਬ ਦੇ ਹਾਲਾਤ ਬਣੇ ਹੋਏ ਆ, ਜੇ ਅਗਰ ਸ਼੍ਰੋਮਣੀ ਅਕਾਲੀ ਦਲ ਹੋਂਦ ਚ ਆਉਂਦਾ ਵਾ ਤੇ ਇਹ ਹਾਲਾਤ ਨੂੰ ਕਿੱਦਾਂ ਸੁਧਾਰਿਆ ਜਾਵੇ, ਕਿੱਦਾਂ ਇਹ ਕਾਬੂ?
ਜਿਹੜੇ ਹਾਲਾਤ ਬਣੇ, ਜਿਨ੍ਹਾਂ ਹਾਲਾਤਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਤੁਸੀਂ ਵੀ ਫਿਕਰਮੰਦ ਹੋ, ਪ੍ਰੈਸ ਦੇ ਵਿੱਚ ਜਿਹੜੇ ਬੈਠੇ ਲੋਕ ਨੇ ਪੰਜਾਬ ਦੇ ਨੇ ਫਿਕਰਮੰਦ ਹੈ, ਤੇ ਸਾਰਾ ਪੰਜਾਬ ਹੀ ਫਿਕਰਮੰਦ ਹੈ। ਨਹੀਂ ਫਿਕਰਮੰਦ ਤਾਂ ਸਿਰਫ ਤੇ ਸਿਰਫ ਉਹ ਲੋਕ ਹੈ ਜਿਨ੍ਹਾਂ ਦੇ ਜ਼ਿੰਮੇਵਾਰੀ ਜਿਹੜੀ ਹੈ ਇਹਨਾਂ ਹਾਲਾਤਾਂ ਨੂੰ ਸੁਧਾਰਨ ਦੀ ਲੱਗੀ ਹੋਈ ਹੈ। ਸਭ ਤੋਂ ਵੱਡੀ ਜ਼ਰੂਰੀ ਗੱਲ ਹੈ ਕਿ ਪੰਜਾਬੀਆਂ ਨੂੰ ਆਪਣੇ ਜਿਹੜੇ ਹੈ ਨਾ ਜਾਤੀ, ਦੂਜੇ ਤੀਜੇ ਜਿਹੜੇ ਮਤਭੇਦ ਭੁਲਾ ਕੇ ਇਕੱਠੇ ਹੋਣ ਦੀ ਇੱਕ ਪਲੇਟਫਾਰਮ ਤੇ ਬਹੁਤ ਵੱਡੀ ਜ਼ਰੂਰਤ ਹੈ। ਜੇ ਅਸੀਂ ਪੰਜਾਬ ਬਚਾਉਣਾ ਹੈ, ਜੇ ਅਸੀਂ ਸਟੇਟ ਬਚਾਉਣੀ ਹੈ, ਸਟੇਟ ਦੇ ਸੋਰਸਸ ਬਚਾਉਣੇ ਹੈ, ਜਾਂ ਅਸੀਂ ਪੰਥ ਦੀਆਂ ਸੰਸਥਾਵਾਂ ਵੀ ਬਚਾਉਣੀਆਂ ਹੈਗੀਆਂ, ਤੇ ਸਾਨੂੰ ਇਕਜੁੱਟਤਾ ਦੇ ਨਾਲ ਹੀ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈ ਉਹ ਹੰਭਲਾ ਮਾਰਨਾ ਪਏਗਾ। ਇਹ ਇਕੱਲੇ ਦੁਕੱਲੇ ਦਾ ਕੰਮ ਨਹੀਂ ਹੈ, ਕਿਉਂਕਿ ਜਿਸ ਸਥਿਤੀ 'ਚ ਪੰਜਾਬ ਨੂੰ ਧੱਕ ਦਿੱਤਾ ਗਿਆ, ਇਸ ਸਥਿਤੀ ਦੇ ਵਿੱਚੋਂ ਪੰਜਾਬ ਨੂੰ ਕੱਢਣ ਵਾਸਤੇ ਕੋਈ ਇੱਕ ਵਿਅਕਤੀ ਜਿਹੜਾ ਹੈ ਉਹ ਕਾਫੀ ਨਹੀਂ ਹੈ। ਇਹ ਤਾਂ ਘਰ ਘਰ ਦੇ ਵਿੱਚੋਂ ਜਿਹੜਾ ਹੈ ਉਹ ਲੋਕਾਂ ਨੂੰ ਨਿਕਲਣਾ ਪਏਗਾ, ਹਰ ਮਜ਼ਦੂਰਾਂ ਨੂੰ ਨਿਕਲਣਾ ਪਏਗਾ, ਦਿਹਾੜੀਦਾਰ ਕਾਮਿਆਂ ਨੂੰ ਨਿਕਲਣਾ ਪਏਗਾ, ਛੋਟੇ ਕਿਸਾਨਾਂ, ਛੋਟੇ ਦੁਕਾਨਦਾਰਾਂ ਨੂੰ ਨਿਕਲਣਾ ਪਏਗਾ, ਵਪਾਰੀਆਂ ਨੂੰ ਨਿਕਲਣਾ ਪਏਗਾ, ਵੱਡੇ ਜਿਹੜੇ ਨੇ ਉਹਨਾਂ ਨੂੰ ਸਹਿਯੋਗ ਕਰਨਾ ਪਏਗਾ ਤੇ ਪੰਜਾਬ ਸਮੱਸਿਆ ਦੇ ਵਿੱਚੋਂ ਨਿਕਲੇਗਾ।
ਆਮ ਆਦਮੀ ਪਾਰਟੀ ਦੀ ਸਰਕਾਰ 4 ਸਾਲ ਹੋ ਗਏ, ਕਿਸ ਤਰ੍ਹਾਂ ਦੀ ਕਾਰਜਕਾਰੀ ਰਹੀ?
ਕੋਈ ਡਿਵੈਲਪਮੈਂਟ ਕਿਤੇ ਕੋਈ ਨਜ਼ਰ ਨਹੀਂ ਆਉਂਦੀ ਕਿ ਸਿਰਫ ਤੇ ਸਿਰਫ ਕਰਜ਼ਾ ਚੁੱਕੀ ਜਾਂਦੇ ਆ ਤੇ ਖਰਚੇ ਚਲਾਈ ਜਾਂਦੇ ਆ, ਕਰਜ਼ਾ ਚੁੱਕੀ ਜਾਂਦੇ ਆ, ਖਰਚੇ ਚਲਾਈ ਜਾਂਦੇ ਆ। ਤੁਸੀਂ ਇੱਕ ਘਰ ਚਲਾਉਂਦੇ ਹੋ, ਘਰ ਦੇ ਵਿੱਚ ਤੁਹਾਡਾ ਇਨਕਮ ਦਾ ਸੋਰਸਸ ਕੋਈ ਨਹੀਂ ਹੈ ਜਾਂ ਇਨਕਮ ਦੇ ਸੋਰਸਸ ਬਹੁਤ ਘੱਟ ਹੈ, ਤੇ ਤੁਸੀਂ ਬਾਹਰੋਂ ਕਰਜ਼ਾ ਚੁੱਕ ਚੁੱਕ ਕੇ ਤੁਸੀਂ ਘਰ ਦੇ ਵਿੱਚ ਐਸ਼ੋ ਇਸ਼ਰਤ ਦਾ ਸਮਾਨ ਲਈ ਆਉਂਦੇ ਆ, ਨਵੀਂ ਗੱਡੀ ਲੈ ਲਈ ਹੈ, ਮਹਿੰਗਾ LED ਲੈ ਲਈ ਹੈ, ਮਹਿੰਗੇ ਟੈਲੀਫੋਨ ਲੈ ਲਏ, ਤੇ ਘਰ ਕਿਵੇਂ ਚੱਲੇਗਾ? ਉਹੀ ਹਾਲ ਇਹਨਾਂ ਲੋਕਾਂ ਦਾ ਹੈਗਾ। ਸਟੇਟ ਜਿਹੜਾ ਘਰ ਹੈਗਾ, ਇਹਨੂੰ ਘਰ ਨੂੰ ਚਲਾਉਣ ਵਾਸਤੇ ਜਿਹੜੇ ਇਨਕਮ ਦੇ ਸੋਰਸਸ ਪੈਦਾ ਕਰਨ ਦੀ ਜਗ੍ਹਾ ਦੇ ਉੱਤੇ, ਵਧਾਉਣ ਦੀ ਜਗ੍ਹਾ ਦੇ ਉੱਤੇ ਬਾਹਰੋਂ ਕਰਜ਼ਾ ਚੁੱਕ ਚੁੱਕ ਕੇ ਸਟੇਟ ਚਲਾ ਰਹੇ ਆ। ਸਟੇਟ ਦਾ ਬੇੜਾ ਗਰਕ ਹੋ ਰਿਹਾ ਜੀ।